ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਖਡੂਰ ਸਾਹਿਬ ਦਾ ਐਮਪੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ, ਨਹੀਂ ਵੱਜਣ ਦੇਵਾਂਗੇ।
ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲੱਗੀ ਐਨਐਸਏ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲੱਗੀ ਐਨਐਸਏ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲੱਗੀ ਐਨਐਸਏ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤੇ ਸੰਗਤ ਇਸ ਰੋਸ ਕਾਰਨ ਹੀ ਅੱਜ ਸਾਰੀ ਸੰਗਤ ਇਕੱਠੀ ਹੋਈ ਕਿ ਜਿਹੜੀ ਤੀਜੀ ਵਾਰ ਐਨਐਸਏ ਵਧਾਈ ਗਈ ਆ, ਉਸ ਰੋਸ ਦੇ ਕਰਕੇ ਹੀ ਅਸੀਂ ਪਹਿਲੇ ਅੰਮ੍ਰਿਤਸਰ ਡੀਸੀ ਨੂੰ ਮੰਗ ਪੱਤਰ ਦਿੱਤਾ ਸੀ ਤੇ ਅੱਜ ਸਾਰੇ ਪੰਜਾਬ 'ਚ ਸਾਰੇ ਡੀਸੀਆਂ ਨੂੰ ਜਿਹੜੀ ਸਾਰੀ ਸੰਗਤ ਆਪਣੇ ਵੱਲੋਂ ਮੰਗ ਪੱਤਰ ਦੇ ਦੇ ਰਹੀ ਆ ਵੀ ਜਿਹੜੀ ਨਜਾਇਜ਼ ਐਨਐਸਏ ਲਾਈ ਆ ਉਹਨੂੰ ਰੱਦ ਕੀਤਾ ਜਾਏ ਤੇ ਸਾਡੇ ਸਾਰੇ ਸਮੂਹ ਬੰਦੀ ਸਿੰਘ ਜਿਹੜੇ ਆ ਉਹ ਰਿਹਾ ਕੀਤੇ ਜਾਣ, ਜਿਨ੍ਹਾਂ ਦੇ ਜਿਨ੍ਹਾਂ ਦੇ ਕੇਸ ਵੀ ਖਤਮ ਹੋ ਗਏ ਆ ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਵੇ। ਬਾਕੀ ਜਿਹੜੇ ਬੇਕਸੂਰ ਵੀ ਅੰਮ੍ਰਿਤਸਰ ਅੰਮ੍ਰਿਤਸਰ ਮੁੰਡੇ ਬੰਦ ਕੀਤੇ ਆ ਉਹਨਾਂ ਦੀਆਂ ਜ਼ਮਾਨਤਾਂ ਕੀਤੀਆਂ ਜਾਣ। ਕਿਹੜਾ ਇਹ ਕੇਸ ਵਾ ਵੀ ਜਿਹੜਾ ਇਹ ਦੋ ਦੋ ਸਾਲ ਇਹਦੀ ਜ਼ਮਾਨਤ ਨਹੀਂ ਹੁੰਦੀ, ਕੀ ਐਡਾ ਇਹਨਾਂ ਨੇ ਕੇਸ 'ਚ ਕਰ ਦਿੱਤਾ? ਉਹਨਾਂ ਜਿਨ੍ਹਾਂ ਤੇ ਐਨਐਸਏ ਲੱਗੀ ਵੱਖਰੀ, ਜਿਹੜੇ ਅੰਮ੍ਰਿਤਸਰ ਬੰਦ ਕੀਤੇ ਉਹ ਕਾਹਤੋਂ ਬੰਦ ਕੀਤੇ? ਉਹਨਾਂ ਦੀਆਂ ਜ਼ਮਾਨਤਾਂ ਕਿਉਂ ਨਹੀਂ ਕਰ ਰਹੇ? ਸਰਾਸਰ ਇਹ ਸਾਡੇ ਨਾਲ ਧੱਕਾ ਕਰ ਰਹੇ ਆ। ਫਿਰ ਇਹ ਕਹਿੰਦੇ ਵੀ ਸਿੱਖ ਉਲਝਦੇ ਆ, ਇਹ ਸਿੱਖਾਂ ਵਾਸਤੇ ਵੱਖਰੇ ਕਾਨੂੰਨ ਬਣਾ ਰਹੇ ਆ। ਜੇ ਤੇ ਕਾਨੂੰਨ ਇੱਕ ਵਾ ਤੇ ਫਿਰ ਤੇ ਸਾਰਿਆਂ ਵਾਸਤੇ ਬਰਾਬਰ ਵਾ, ਹੈਨਾ? ਜਿਹੜੇ ਬੰਦੀ ਸਿੰਘ ਸਾਡੇ ਸਾਰੇ ਸਜ਼ਾ ਭੁਗਤ ਚੁੱਕੇ, ਪੈਂਤੀ ਪੈਂਤੀ ਸਾਲ ਜ਼ਿੰਦਗੀ ਸਾਰੀ ਉਹਨਾਂ ਦੀ ਜੇਲ੍ਹਾਂ 'ਚ ਲੰਘੀ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰਨ ਦੇ? ਕਿਉਂ ਕੀ ਕੀ ਇਹਨਾਂ ਨੂੰ ਡਰ ਲੱਗਦਾ ਉਹਨਾਂ ਦੇ ਬਾਹਰ ਆਉਣ ਤੇ? ਇਹ ਸੰਗਤ 'ਚ ਇਹੋ ਹੀ ਸਾਰਾ ਰੋਸ ਹੈ, ਤਾਂ ਹੀ ਸਾਰੀ ਸੰਗਤ ਜਿਹੜੀ ਸੜਕਾਂ ਤੇ ਆਈ ਆ ਵੀ ਸਾਡੇ ਇੱਕ ਸਮੂਹ ਬੰਦੀ ਸਿੰਘ ਰਿਹਾ ਕੀਤੇ ਜਾਣ, ਐਨਐਸਏ ਰੱਦ ਕੀਤੀ ਜਾਏ, ਬਾਕੀ ਅੰਮ੍ਰਿਤਸਰ ਵੀ ਜਿਹੜੇ ਨਜਾਇਜ਼ ਮੁੰਡੇ ਫੜੇ ਆ ਉਹ ਛੱਡੇ ਜਾਣ।
ਅੱਜ ਪਰ ਬੀਬੀ ਜੀ, ਸਰਕਾਰ ਨੇ ਆਪਣਾ ਪੱਲਾ ਝਾੜਦੇ ਹੋਏ ਇੱਕ ਲਿਸਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਜਿਹਦੇ ਕਰਕੇ ਉਹਨਾਂ ਨੇ ਕਿਹਾ ਕਿ ਤੀਜੀ ਵਾਰ ਜਿਹੜੀ ਐਨਐਸਏ ਵਧੀ ਆ।
ਇਹ ਸਭ ਸਰਕਾਰ ਦੀਆਂ ਚਾਲਾਂ ਵਾ। ਇਹ ਮੈਂ ਭਾਈ ਸਾਹਿਬ ਨੂੰ ਬਾਈ ਤਰੀਕ ਨੂੰ ਮਿਲ ਕੇ ਵੀ ਆਈ ਆ। ਉਹਨਾਂ ਨੇ ਇਹ ਮੈਸੇਜ ਦਿੱਤਾ ਵੀ ਮੇਰਾ ਸੰਗਤ ਨੂੰ ਮੈਸੇਜ ਦਿੱਤਾ ਜਾਏ। ਪਹਿਲਾਂ ਤਾਂ ਉਹਨਾਂ ਨੇ ਸਾਰੀ ਸੰਗਤ ਨੂੰ ਫਤਿਹ ਬੁਲਾਈ ਆ, ਫਿਰ ਉਹਨਾਂ ਆਖਿਆ ਵੀ ਜੋ ਵੀ ਪੰਥ ਦਰਦੀ ਆ, ਚਾਹੇ ਕੋਈ ਪੰਜਾਬ ਨੂੰ ਬਚਾਉਣ ਵਾਲਾ ਵਾ, ਮੈਂ ਉਹਦਾ ਭਰਾ ਵਾਂ। ਮੈਂ ਕਦੀ ਵੀ ਉੱਤੇ ਭਰਾ ਮਾਰੂ ਜੰਗ ਉਹਦੇ ਨਾਲ ਨਹੀਂ ਲੜ ਸਕਦਾ। ਮੇਰੇ ਨਾਲ ਕਿਸੇ ਦੀ ਦੁਸ਼ਮਣੀ ਨਹੀਂ। ਮੈਂ ਦੋ ਸਾਲ ਤੋਂ ਜੇਲ੍ਹ 'ਚ ਬੰਦ ਵਾਂ ਤੇ ਮੇਰੇ ਜਿਹੜੇ ਝੂਠੇ ਇਲਜ਼ਾਮ ਲਾਉਂਦੇ, ਝੂਠੇ ਲਿਸਟਾਂ ਕਰਦੇ, ਸਭ ਕੁਝ ਝੂਠ ਆ। ਮੇਰੇ ਆਉਣ ਤੇ ਮੈਂ ਅਕਾਲ ਤਖਤ ਤੇ ਵੀ ਪੇਸ਼ ਹੋ ਕੇ ਇਹ ਗੱਲ ਬੋਲ ਸਕਦਾ ਕਿ ਮੈਂ ਇੱਕ ਸੱਚ ਤੇ ਆ। ਮੈਂ ਕਦੀ ਕਿਸੇ ਦੇ ਨਾਲ ਆਪਣੇ ਮਨ 'ਚ ਕੋਈ ਵੈਰ ਵਿਰੋਧ ਨਹੀਂ ਰੱਖਿਆ। ਬਾਘਾ ਪੁਰਾਣਾ ਆਉਂਦਾ, ਮੈਂ ਸਟੇਜ ਤੇ ਵੀ ਬੋਲਿਆ ਸੀ ਵੀ ਜੇ ਮੇਰੇ ਕੋਲ ਪਹਿਲੋਂ ਵੀ ਕੁਝ ਕਿਸੇ ਦੇ ਵਿਰੁੱਧ ਬੋਲਿਆ ਗਿਆ ਤੇ ਅੱਜ ਤੋਂ ਮੈਂ ਸਹੁੰ ਖਾਨਾ ਵੀ ਮੈਂ ਕਿਸੇ ਵੀ ਆਪਣੇ ਭਰਾ ਦੇ ਜਿਹੜੇ ਵਿਰੁੱਧ ਨਹੀਂ ਬੋਲੂੰਗਾ। ਜੋ ਵੀ ਕੋਈ ਪੰਥ ਦਰਦੀ ਆ, ਪੰਜਾਬ ਨੂੰ ਬਚਾਉਣ ਵਾਲਾ ਵਾ, ਉਹ ਸਾਰੇ ਮੇਰੇ ਭਰਾ ਵਾ।
ਕੁਝ ਕੁ ਲੋਕ ਨੇ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਗਲਤ ਪ੍ਰਚਾਰ ਤੇ ਭਾਈ ਅੰਮ੍ਰਿਤਪਾਲ ਜੀ ਦੇ ਖਿਲਾਫ ਬੋਲਦੇ ਪਏ।
ਉਹ ਤੇ ਇਹਨਾਂ ਸਰਕਾਰਾਂ ਨੇ ਛੱਡੇ ਹੁੰਦੇ ਦੋ ਚਾਰ ਬੰਦੇ, ਉਹਨਾਂ ਤੇ ਬੋਲਣਾ ਹੀ ਆ।
ਭਾਈ ਸਾਹਿਬ ਤੇ ਵੀ ਇਹ ਇਲਜ਼ਾਮ ਲੱਗਦਾ ਪਿਆ ਏ ਕਿ ਉਹ ਸਰਕਾਰ ਦੀਆਂ ਏਜੰਸੀਆਂ ਨਾਲ ਮਿਲੇ ਹੋਏ ਨੇ, ਕਿਉਂਕਿ ਅੱਜ ਦੇ ਦਿਨ ਹੀ ਸੰਦੀਪ ਸਿੰਘ ਸਨੀ ਦੇ ਭਰਾ ਨੇ ਇੱਕ ਅੱਜ ਅੰਮ੍ਰਿਤਸਰ ਦੇ ਵਿੱਚ ਇਕੱਠ ਦਾ ਆਵਾਜ਼ ਦਿੱਤੀ ਸੀ ਔਰ ਤੁਹਾਡੇ ਵੱਲੋਂ ਵੀ ਅੱਜ ਸਤਾਈ ਤਰੀਕ ਹੈ ਜਿਹੜੀ ਇਕੱਠ ਰੱਖ ਕੇ ਜਾਂ ਮੰਗ ਪੱਤਰਾਂ ਦਾ ਜਿਹੜਾ ਪ੍ਰੋਗਰਾਮ ਰੱਖ ਕੇ ਇਹ ਚਰਚਾ ਹੈ ਕਿ ਤੁਸੀਂ ਉਸ ਪ੍ਰੋਗਰਾਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਸਾਡੇ ਸਿੰਘ
ਉਹ ਨਹੀਂ ਹੈਗਾ
ਜਿਹੜਾ
ਮਾਤਾ ਜੀ ਕੋਲ ਪੁੱਛ ਲੈਣ ਦਿਓ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਤੇ ਪਹਿਲੇ ਕਈ ਦਿਨ ਮੀਟਿੰਗ ਹੋਈ ਸੀ ਤੇ ਉਹ ਸਾਡੇ ਕੋਲ ਅਸੀਂ ਸਤਾਈ ਤਰੀਕ ਦਾ ਰੱਖਿਆ ਸੀ। ਇਦਾਂ ਦੀ ਸਾਡੀ ਕੋਈ ਨਹੀਂ ਗੀ ਹੈਗੀ ਵੀ ਚਾਹੇ ਕਿਸੇ ਦਾ ਇਕੱਠ ਰੋਕਿਆ ਜਾਵੇ। ਅਸੀਂ ਸਾਰੇ ਜਿਹੜੇ ਮਤਲਬ ਕੋਈ ਵੀ ਸੰਨੀ ਹੁਣੀ ਵੀ ਜਿਹੜੇ ਸਾਰੇ ਹੀ ਆ, ਸਾਰਿਆਂ ਨੂੰ ਅਸੀਂ
ਅੰਮ੍ਰਿਤਸਰ ਵਾਲੀ ਸਾਰੀ ਟੀਮ ਉੱਥੇ ਆ।
ਸਾਰੀ ਟੀਮ ਉੱਥੇ ਪਹੁੰਚੀ।
ਮਾਤਾ ਜੀ, ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਮਿਲਣੀ ਤੇ ਇਹ ਸਿੱਖਾਂ ਵਾਲਾ ਕਿਤੇ ਵਿਤਕਰਾ ਨਹੀਂ ਹੋ ਰਿਹਾ ਵੀ ਇਹਨਾਂ ਨੂੰ ਮਤਲਬ ਛੱਡਿਆ ਨਹੀਂ ਜਿਹੜਾ ਜਾ ਰਿਹਾ?
ਤੇ ਇਹ ਤੇ ਧੱਕਾ ਹੀ ਆ। ਮੈਂ ਤੇ ਬੋਲਣ ਡਈ ਵੀ ਸਰਾਸਰ ਸਿੱਖਾਂ ਨਾਲ ਧੱਕਾ ਹੋ ਰਿਹਾ। ਉਹਨੂੰ ਮਹੀਨੇ ਬਾਅਦ ਕਿਉਂ ਜ਼ਮਾਨਤ ਦਿੰਦੇ ਆ? ਕਿੰਨੇ ਉਹ ਤੇ ਕਤਲ ਦੇ ਕੇਸ ਵਾ, ਕਿੰਨੇ ਉਹਨਾਂ ਕਿ- ਕਿ- ਕਿੰਨੇ ਗਲਤ ਕੰਮ ਉਹਨੇ ਕੀਤੇ, ਉਹਨੂੰ ਮਹੀਨੇ ਬਾਅਦ ਕਾਹਦੇ ਲਈ ਬਾਹਰ ਲੈ ਆਉਂਦੇ? ਤੇ ਸਿੱਖਾਂ ਤੇ ਕਿਉਂ ਜ਼ੁਲਮ ਕਰ ਰਹੇ ਆ? ਸ- ਉਹਦੀ ਤੇ ਭਾਈ ਸਾਹਿਬ ਦੀ ਤੇ ਤੁਸੀਂ ਸਹੁੰ ਚੁਕਾਉਣ ਵੇਲੇ ਉਹਦੀ ਲੋਕਾਂ ਤੱਕ ਫੋਟੋ ਤੱਕ ਨਹੀਂ ਵਿਖਾ ਸਕੇ ਵੀ ਇੰਨਾ ਤੁਸੀਂ ਡਰੇ ਜੇ ਵੀ ਉਹਦੀ ਜੇ ਫੋਟੋ ਸੰਗਤ ਨੇ ਵੇਖ ਲਈ ਤੇ ਪਤਾ ਨਹੀਂ ਕੀ ਹੋ ਜਾਊਗਾ।
ਕੀ ਇਹਦਾ ਕਸੂਰਵਾਰ ਤੁਸੀਂ ਸਟੇਟ ਗਵਰਨਮੈਂਟ ਨੂੰ ਮੰਨਦੇ ਜੋ?
ਸਾਰੇ ਸਾਡੇ ਤੇ ਸਾਰੇ ਕੇਂਦਰ ਸਰਕਾਰ, ਸਟੇਟ, ਸਾਰੇ ਗ- ਕਸੂਰਵਾਰ ਹੀ ਆ ਜਿਹੜੇ ਧੱਕਾ ਕਰਨ ਦੇ ਸਾਡੇ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੇ ਤੁਹਾਡੇ ਚੈਨਲਾਂ ਦਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਦੂਸਰਾ, ਅੱਜ ਜਿਹੜਾ ਸੰਗਤ ਦਾ ਰੋਸ ਆ ਉਹ ਤੁਸੀਂ ਆਪ ਵੇਖਣ ਨੂੰ ਤੁਹਾਨੂੰ ਮਿਲੇਗਾ। ਅੱਜ ਜਿਹੜਾ ਰੋਸ ਆ ਇਹ ਕਿਸੇ ਨੂੰ ਸੁਨੇਹਾ ਲਾ ਕੇ ਨਹੀਂ ਇਕੱਠਾ ਕੀਤਾ ਗਿਆ। ਇਹ ਜਿਹੜੇ ਸਾਢੇ ਚਾਰ ਲੱਖ ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ ਸੀਗਾ ਆ, ਉਹਨਾਂ ਦੇ ਅੱਜ ਕੰਮ ਠੱਪ ਹੋ ਗਏ ਨੇ। ਉਹਨਾਂ ਦੀਆਂ ਜਿਹੜੀਆਂ ਗਰਾਂਟਾਂ ਆਉਣੀਆਂ ਸੀਗੀਆਂ ਐਮਪੀ ਫੰਡ ਤੋਂ, ਉਹ ਬੰਦ ਹੋ ਗਈਆਂ ਨੇ। ਉਹ ਰੋਸ ਜ਼ਾਹਿਰ ਕਰਨ ਵਾਸਤੇ ਡੀਸੀ ਸਾਹਿਬ ਕੋਲ ਪਹੁੰਚੇ ਨੇ ਤੇ ਤਾਂ ਜੋ ਜਿਹੜੀ ਅਨਕਨਸਟੀਟਿਊਸ਼ਨਲ ਤੀਜੀ ਵਾਰ ਜਿਹੜੀ ਐਨਐਸਏ ਵਧਾ ਦਿੱਤੀ ਗਈ ਆ, ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਡੀਸੀ ਸਾਹਿਬ ਕੋਲ ਆਏ। ਤੇ ਦੂਜਾ ਤੁਹਾਡੇ ਚੈਨਲ ਦੇ ਵਿੱਚ ਜਿੱਦਾਂ ਸੱਚ ਸੁਣਾ ਸੱਚ
ਸੁਣਾਉਣਾ ਸੱਚ ਦਿਖਾਉਣਾ
ਸੱਚ ਸੁਣਾਉਣਾ ਸੱਚ ਦਿਖਾਉਣਾ ਤੇ ਪੀਟੀਸੀ ਪ੍ਰੋ ਦਾ ਆ ਨਿਰਭਉ ਨਿਰਵੈਰ। ਤੁਸੀਂ ਆ ਥੋੜੀ ਜੀ ਕੱਲ ਦੀ ਤਰੀਕ ਆ ਦੀ ਟ੍ਰਿਬਿਊਨ ਦੇ ਵਿੱਚ ਬੜੀ ਇੱਕ ਮੰਨੀ ਪਰਮੰਨੀ ਆ, ਜਿਹੜਾ ਹਰ ਇੱਕ ਬੱਚਾ ਹਰ ਇੱਕ ਪਰਿਵਾਰ ਦੇ ਵਿੱਚ ਪੜ੍ਹਦਾ ਆ। ਇਹਦੇ ਵਿੱਚ ਆ ਦੇਖਿਓ ਜੀ, ਆ ਦਿਖਾਇਓ ਪਲੀਜ਼, ਬੇਨਤੀ ਆ, ਜੇ ਹੁਣ ਨਿਰਭਉ ਨਿਰਭਉ ਤੇ ਨਿਰਵੈਰ ਦੀ ਗੱਲ ਕੀਤੀ ਆ, ਜਰੂਰ ਦਿਖਾਇਓ। ਆ ਦੇਖੋ, ਇਹ ਡੀਸੀ ਸਾਹਿਬ ਨੂੰ ਵੀ ਦਿਖਾਵਾਂਗੇ। ਹਿੰਦੁਸਤਾਨ ਇਹ ਆ ਹਿੰਦੂ ਰਾਸ਼ਟਰ, ਇਹ ਮੋਹਨ ਭਾਗਵਤ ਕਹਿ ਰਿਹਾ ਹੈ, ਇਹ ਤੇ ਕੋਈ ਐਨਐਸਏ ਨਹੀਂ ਲੱਗੀ। ਯੂਪੀ ਬਿਹਾਰ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸੀਨੀਅਰ ਆਫੀਸਰ ਤੇ ਨਾਲ ਦੋ ਮੁਲਾਜ਼ਮ ਜਿੰਦਾ ਬੰਨ ਕੇ ਅੱਗ ਲਾ ਦਿੱਤੀ ਗਈ, ਉਹਨਾਂ ਤੇ ਕਿਤੇ ਐਨਐਸਏ ਨਹੀਂ ਲੱਗੀ। ਸਿੱਖਾਂ ਨਾਲ ਹੀ ਧੱਕਾ ਕਿਉਂ? ਇਹ ਆਪਾਂ ਤੁਹਾਡੇ ਕੋਲ ਸਵਾਲ ਕਰਦੇ ਹਾਂ, ਸਿੱਖਾਂ ਨਾਲ ਹੀ ਧੱਕਾ ਕਿਉਂ?
ਕੀ ਕੀ ਜਰਬਰ ਸਾਹਿਬ, ਤੁਸੀਂ ਫਿਰ ਇਹ ਮੰਨਦੇ ਜੋ ਕਿ ਸਿੱਖਾਂ ਦੇ ਵਿੱਚ ਏਕਤਾ ਨਹੀਂ ਹੈਗੀ?
ਸਿੱਖਾਂ ਦੇ ਵਿੱਚ ਏਕਤਾ ਬਹੁਤ ਜ਼ਿਆਦਾ ਹੈ।
ਫਿਰ ਇਹੋ ਜਿਹੀਆਂ ਘਟਨਾ ਕਿਉਂ ਵਾਪਰਦੀਆਂ ਨੇ?
ਜਿਹੜੇ ਸਾਡੇ ਸਰਮਾਏਦਾਰ ਨੇ, ਜਿਹੜੇ ਸਾਡੇ ਨੁਮਾਇੰਦੇ ਨੇ, ਇਹ ਚੀਜ਼ ਉਹਨਾਂ ਨੂੰ ਵਿਚਾਰਨੀ ਚਾਹੀਦੀ ਹੈ। ਜੇ ਸਿੱਖਾਂ 'ਚ ਏਕਤਾ ਨਾ ਹੋਵੇ ਤਾਂ ਜਿੱਡਾ ਵੱਡਾ ਭਾਰੀ ਇਕੱਠ ਨਾ ਹੁੰਦਾ ਹੋਵੇ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਵੀ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਹਜ਼ਾਰਾਂ 'ਚ ਇਕੱਠ ਹੋਇਆ ਆ। ਜੇ ਅੱਜ ਹੁਣ ਤੋਂ ਇਹਨਾਂ ਨੇ ਸਾਡੇ ਪ੍ਰਸ਼ਾਸਨ ਨੇ ਗੱਲ ਨਾ ਸੁਣੀ ਤੇ ਲੱਖਾਂ ਦਾ ਇਕੱਠ ਆਪਾਂ ਚੰਡੀਗੜ੍ਹ ਨੂੰ ਕੂਚ ਕਰਾਂਗੇ।
ਜਿਹੜੀਆਂ ਦੂਜੀਆਂ ਪਾਰਟੀਆਂ ਦੇ ਵਿੱਚ ਉਹ ਵੀ ਤੇ ਸਿੱਖ ਨੇ, ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੇ ਇਸ ਟਾਈਮ ਤੇ ਮੌਜੂਦਾ ਸਰਕਾਰ ਆ ਉਹਦੇ ਵਿੱਚ ਵੀ ਤੇ ਸਿੱਖ ਨੇ, ਉੱਥੇ ਕੋਈ ਗੈਰ ਸਿੱਖ ਥੋੜੀ ਹੈਗੇ ਨੇ।
ਤੇ ਇਹ ਤਾਂ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਨਾ ਨਾ ਮੋਹਨ ਭਾਗਵਤ ਦਾ ਬਿਆਨ ਆਇਆ ਤੇ ਕੋਈ ਕਿਉਂ ਨਹੀਂ ਬੋਲਿਆ? ਉਹਨਾਂ ਨੂੰ ਆਪਣੀਆਂ ਜ਼ਗੀਰਾਂ ਦਾ ਡਰ ਆ।
ਮਤਲਬ ਮੇਰੇ ਸਵਾਲ ਦਾ ਪੁੱਛਣ ਦਾ ਕਾਰਨ ਇਹੋ ਆ ਕਿ ਫਿਰ ਸਿੱਖਾਂ ਦੇ ਵਿੱਚ ਏਕਤਾ ਨਹੀਂ ਹੈਗੀ?
ਸਿੱਖਾਂ ਦੇ ਵਿੱਚ ਏਕਤਾ ਹੈਗੀ ਆ, ਪਰ ਸਾਨੂੰ ਨਜ਼ਰ ਨਹੀਂ ਆਉਂਦੀ। ਜਿਹੜੇ ਇਕੱਠੇ ਹੋ ਕੇ ਤੁਰੇ ਨੇ ਉਹ ਅੱਗੇ ਆਉਣ ਨਹੀਂ ਦਿੱਤੇ ਜਾ ਰਹੇ। ਹੁਣ ਭਾਈ ਅੰਮ੍ਰਿਤਪਾਲ ਜੀ ਹੈਗੇ, ਕਿੰਨੀ ਅਵਾਮ ਨਾਲ ਜੁੜੀ ਆ, ਉਹਨਾਂ ਨੂੰ ਬਾਹਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਇੱਥੇ ਵੀ ਵਿਰੋਧੀ ਧਿਰਾਂ ਕਹਿੰਦੀਆਂ ਨੇ ਮੌਕਾ ਇੱਕ ਵਾਰ ਹੀ ਮਿਲਦਾ ਹੁੰਦਾ, ਬਾਰ-ਬਾਰ ਨਹੀਂ ਮਿਲਦਾ।
ਡੈਫੀਨਿਟਲੀ ਦੋ ਹਜ਼ਾਰ ਸਤਾਈ ਦੇ ਵਿੱਚ ਸਾਰਾ ਪੰਜਾਬ ਸਾਡੇ ਨਾਲ ਖੜਾ ਹੋਏਗਾ, ਮੌਕਾ ਦੇਣਗੇ।
ਇਹ ਵੀ ਗੱਲ ਚਰਚਾ ਦੇ ਵਿੱਚ ਹੈ ਫਿਰ ਵੀ ਸਰਕਾਰ ਵੱਲੋਂ ਭਾਈ ਸਾਹਿਬ ਨੂੰ ਵੋਟਾਂ ਵੇਲੇ ਬਾਹਰ ਲਿਆਂਦਾ ਜਾਵੇਗਾ ਕਿਉਂਕਿ ਇਹ ਸਰਕਾਰ ਦੇ ਨਾਲ ਰਲੇ ਹੋਏ ਨੇ।
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਜੀ। ਅੱਜ ਤੱਕ ਕਿਹੜਾ ਅੱਜ ਤੱਕ ਕਿਹੜਾ ਸਰਕਾਰ ਦਾ ਸਰਕਾਰ ਦਾ ਜਾਂ ਏਜੰਸੀਆਂ ਦਾ ਬੰਦਾ ਹੈ ਜਿਹਨੂੰ ਜਿਹਨੂੰ ਤਿੰਨ ਸਾਲ ਤਿੰਨ ਸਾਲ ਹੋ ਚੱਲੇ ਜਿਹਨੂੰ ਐਨਐਸਏ ਲਗਾਤਾਰ ਵਧਾ ਦਿੱਤੀ ਜਾਵੇ, ਹੈ ਨਾ ਜੀ?
ਹਾਂਜੀ ਜਵੰਦਾ ਸਾਹਿਬ, ਅੱਜ ਦਾ ਜਿਹੜਾ ਇਹ ਐਕਸ਼ਨ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਵੇਖੋ ਜੀ, ਇਹ ਐਕਸ਼ਨ ਜਿਹੜਾ ਧੱਕੇਸ਼ਾਹੀ ਦੇ ਖਿਲਾਫ ਆ। ਸਾਡੇ ਪਾਰਲੀਮੈਂਟ ਮੈਂਬਰ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਲੋਕ ਅਥਾਹ ਪਿਆਰ ਕਰਦੇ ਆ, ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚਾਰ ਲੱਖ ਤੋਂ ਵੱਧ ਲੋਕਾਂ ਨੇ ਵੋਟ ਪਾ ਕੇ ਉਹਨਾਂ ਨੂੰ ਇਸ ਹਲਕੇ ਤੋਂ ਜਿਤਾਇਆ, ਪਰ ਸਰਕਾਰ ਦੀ ਇੰਨੀ ਧੱਕੇਸ਼ਾਹੀ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਿਸੇ ਤੇ ਵੀ ਤੀਜੀ ਵਾਰ ਐਨਐਸਏ ਰਿਪੀਟ ਨਹੀਂ ਹੋਇਆ, ਤੇ ਜੇ ਹੋਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ, ਕਿਉਂਕਿ ਸਰਕਾਰਾਂ ਉਹਨਾਂ ਤੋਂ ਡਰੀਆਂ ਪਈਆਂ। ਸਰਕਾਰਾਂ ਦਾ ਜ਼ੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੰਦਰ ਰੋਕਿਆ ਜਾਵੇ ਤੇ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਵਿਘਨ ਪਾਇਆ ਜਾਵੇ।
ਜਵੰਦਾ ਸਾਹਿਬ, ਜਦੋਂ ਤੁਸੀਂ ਮੰਗ ਪੱਤਰ ਦੇਣ ਵਾਸਤੇ ਅੰਦਰ ਆ ਰਹੇ ਸੀ, ਗੇਟ ਬੰਦ ਕਰ ਦਿੱਤਾ ਜਾਂਦਾ ਤੁਹਾਨੂੰ ਵੇਖ ਕੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਵੱਡਾ ਡਰ ਆ ਜੀ ਸਾਡੀ ਪਾਰਟੀ ਤੋਂ।
ਕੋਈ ਬੰਬ ਲਈ ਫਿਰਦੇ ਜੀ ਨਾਲ?
ਬੰਬ ਨਹੀਂ ਜੀ, ਜਿਹੜਾ ਸਿਆਸੀ ਜਿਹੜਾ ਸਿਆਸੀ ਪਾਰਾ ਹੀ ਲਈ ਫਿਰਦੇ ਆ ਨਾ ਜੀ, ਉਹ ਅੱਜ ਦੀ ਤਰੀਕ ਦੇ ਵਿੱਚ ਕਿਸੇ ਪਾਰਟੀ ਕੋਲ ਨਹੀਂ ਹੈਗਾ। ਇਹ ਸਿਆਸੀ ਡਰ ਆ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਪੰਜਾਬ ਦੀ ਕੁਰਸੀ ਤੇ ਬਿਠਾਉਣ ਜਾ ਰਹੇ ਆ।
ਔਰ ਉਸ ਤੋਂ ਬਾਅਦ ਜਦੋਂ ਤੁਸੀਂ ਡੀਸੀ ਸਾਹਿਬ ਦੇ ਕੋਲ ਮੰਗ ਪੱਤਰ ਲੈ ਕੇ ਜਾਂਦੇ ਜੋ, ਤੇ ਜਦੋਂ ਗਾੜੀ ਦੇਖਦੇ ਜੋ ਨਾ ਤੇ ਡੀਸੀ ਸਾਹਿਬ ਨਾ ਏਡੀਸੀ ਸਾਹਿਬ, ਕੋਈ ਵੀ ਅਧਿਕਾਰੀ ਨਹੀਂ ਉੱਥੇ ਮੌਜੂਦ ਨਹੀਂ ਹੈਗਾ, ਕੀ ਪਹਿਲਾਂ ਤੁਸੀਂ ਇਤਲਾਹ ਨਹੀਂ ਕੀਤੀ ਸੀ?
ਦੇਖੋ ਜੀ, ਚਾਰ ਤੋਂ ਪੰਜ ਦਿਨ ਪਹਿਲਾਂ ਪਰਸਨਲ ਤੌਰ ਤੇ ਆਣ ਕੇ ਇਹਨਾਂ ਨੂੰ ਨੋਟ ਕਰਾਇਆ ਗਿਆ ਕਿ ਸਤਾਈ ਤਰੀਕ ਨੂੰ ਅਸੀਂ ਜਿਹੜਾ ਮੰਗ ਪੱਤਰ ਦੇਣ ਆ ਰਹੇ ਹਾਂ, ਪਰ ਪ੍ਰਸ਼ਾਸਨ ਜਿਹੜਾ ਉਹ ਸਰਕਾਰ ਦੀ ਕਠਪੁਤਲੀ ਬਣ ਕੇ ਖੇਡ ਰਿਹਾ, ਤੇ ਉਹਦੇ ਨਾਲ ਡੀਸੀ ਸਾਹਿਬ ਜਿਹੜੇ ਪਿਛਲੇ ਦਰਵਾਜ਼ੇ, ਕਿਉਂਕਿ ਡੀਸੀ ਸਾਹਿਬ ਨੂੰ ਪਤਾ ਨਹੀਂ ਕਿਹੜੀਆਂ ਗੱਲਾਂ ਦਾ ਡਰ ਆ, ਕਿਹੜੇ ਸਵਾਲਾਂ ਦਾ ਡਰ ਆ ਕਿ ਜਿਹੜਾ ਸਾਡੀ ਜਥੇਬੰਦੀ ਉਹ ਸਵਾਲ ਜਾ ਕੇ ਪੁੱਛੇਗੀ ਉਹਨਾਂ ਦੇ ਜਵਾਬ ਸਰਕਾਰ ਕੋ ਕਿਸੇ ਵੀ ਅਫਸਰਸ਼ਾਹੀ ਕੋ ਨਹੀਂ ਹੈਗੇ।
ਸੋਸ਼ਲ ਮੀਡੀਆ ਤੇ ਇੱਕ
ਇਸ ਕਰਕੇ ਡੀਸੀ ਸਾਹਿਬ ਉਸ ਡਰ ਦੇ ਮਾਰੇ ਪਿਛਲੇ ਦਰਵਾਜ਼ੇ ਥਾਣੀ ਚੋਰ ਮੋਰੀ ਥਾਣੀ ਨਿਕਲ ਗਏ, ਏਡੀਸੀ ਸਾਹਿਬ ਵੀ ਨਿਕਲ ਗਏ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈ ਉਹਦਾ ਕੀ ਪ੍ਰਭਾਵ ਪਵੇਗਾ ਸਰਕਾਰ ਦੇ ਉੱਤੇ?
ਦੇਖੋ ਜੀ, ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਉਹ ਤੇ ਇੱਕ ਹੀ ਸਾਡੀ ਸ਼ੁਰੂਆਤ ਆ। ਜੇ ਤੇ ਸਰਕਾਰ ਇਹਨੂੰ ਸੀਰੀਅਸ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਰਿਹਾ ਕਰੂਗੀ ਤੇ ਉਹਨਾਂ ਨੂੰ ਜੀ ਆਇਆਂ ਕਵਾਂਗੇ, ਥੈਂਕਸਫੁਲ ਕਵਾਂਗੇ, ਤੇ ਜੇ ਸਰਕਾਰ ਇਹਨੂੰ ਨਜ਼ਰਅੰਦਾਜ਼ ਕਰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਐਕਸ਼ਨ ਜਿਹੜਾ ਲੀਕ ਕੇ ਇਹ ਪੰਜਾਬ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ।
ਸੋਸ਼ਲ ਮੀਡੀਆ ਦੇ ਇੱਕ ਪੋਸਟ ਬੜੀ ਚਰਚਾ ਦੇ ਵਿੱਚ ਹੈ ਕਿ ਅੱਜ ਸਤਾਈ ਤਰੀਕ ਦਾ ਜਿਹੜਾ ਇਕੱਠ ਹੈ ਇਹ ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਹੋਏ ਇਕੱਠ ਨੂੰ ਰੋਕਣ ਵਾਸਤੇ।
ਦੇਖੋ ਜੀ, ਪਹਿਲੀ ਗੱਲ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੱਜ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ। ਅੰਮ੍ਰਿਤਸਰ ਦੇ ਵਿੱਚ ਅਸੀਂ ਮੰਗ ਪੱਤਰ ਪਹਿਲਾਂ ਹੀ ਦੇ ਚੁੱਕੇ ਹਾਂ, ਤੇ ਜਿਹੜਾ ਉਹਨਾਂ ਨੇ ਇਕੱਠ ਬੁਲਾਇਆ ਉਹ ਇਕੱਠ ਤੇ ਹੋ ਸਕਦਾ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦਾ ਬੁਲਾਇਆ ਹੋਏਗਾ। ਤੇ ਦੂਜੀ ਗੱਲ, ਸਾਡਾ ਜਿਹੜਾ ਜ਼ਿਲ੍ਹੇ ਲੈਵਲ ਦਾ ਪ੍ਰੋਗਰਾਮ ਆ ਉਹ ਕਾਫੀ ਦਿਨ ਪਹਿਲਾਂ ਜਿਹੜਾ ਇਹ ਕਲੀਅਰ ਕਰਤਾ ਪਾਰਟੀ ਹਾਈ ਕਮਾਂਡ ਵੱਲੋਂ, ਜਿਹੜਾ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਆਪਣੀਆਂ ਪਈਆਂ, ਇਹੋ ਜਿਹੀ ਕੋਈ ਮਸਲਾ ਨਹੀਂ। ਉਹ ਸਾਡਾ ਯੋਧਾ ਵਾ ਸਨੀ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਸਾਡਾ ਭਰਾ ਆ, ਉਹਨੇ ਕੌਮ ਦਾ ਦਰਦ ਨੂੰ ਪਛਾਣਿਆ ਤੇ ਜੋ ਵੀ ਉਹਨੇ ਕਾਰਜ ਕੀਤਾ, ਉਹਨੇ ਸੇਵਾ ਲਈ ਆ, ਤੇ ਅਸੀਂ ਮਤਲਬ ਉਹਦੇ ਖਿਲਾਫ ਨਹੀਂ ਹੈਗੇ।
ਜਵੰਦਾ ਸਾਹਿਬ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਪੂਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦਿੱਤਾ ਜਾਵੇਗਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅੰਮ੍ਰਿਤਸਰ ਦੇ ਵਿੱਚ ਸਾਡਾ ਕੋਈ ਪ੍ਰੋਗਰਾਮ ਨਹੀਂ।
ਵੇਖੋ ਜੀ, ਅੰਮ੍ਰਿਤਸਰ ਦੇ ਵਿੱਚ ਅਸੀਂ ਮੰਗ ਪੱਤਰ ਜਿਹੜਾ ਪਹਿਲਾਂ ਦੇ ਚੁੱਕੇ ਹਾਂ।
ਅੱਛਾ ਜੀ।
ਇਸ ਕਰਕੇ ਹੁਣ ਦੁਬਾਰਾ ਮੰਗ ਪੱਤਰ ਉੱਥੇ ਦੇਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਜੀ। ਅਸੀਂ ਉੱਥੇ ਮੰਗ ਪੱਤਰ ਪਹਿਲਾਂ ਦੇ ਚੁੱਕੇ ਹਾਂ, ਇਸ ਕਰਕੇ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਛੱਡਿਆ ਗਿਆ। ਇਹ ਤੇ ਸਿਰਫ ਸ਼ੁਰਲੀਆਂ ਚਲਾਈਆਂ ਜਾ ਰਹੀਆਂ ਪਰ ਸਾਡੀ ਪਾਰਟੀ ਨੂੰ ਸਿਆਸੀ ਨੁਕਸਾਨ ਪਹੁੰਚਾਉਣ ਵਾਸਤੇ, ਤਾਂ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਇਹੋ ਜਿਹੀਆਂ ਪੋਸਟਾਂ ਜਿਹੜੀਆਂ ਸ਼ਰਾਰਤੀ ਅਨਸਰਾਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਜੀ।
ਆਉਣ ਵਾਲੇ
ਜਵੰਦਾ ਸਾਹਿਬ, ਪਾਰਟੀ ਅੰਮ੍ਰਿਤਪਾਲ ਨੂੰ ਐਮਪੀ ਦੀ ਇਲੈਕਸ਼ਨ ਆ, ਇੰਨੇ ਬਹੁਮਤ ਨਾਲ ਲੋਕਾਂ ਨੇ ਵੋਟਾਂ ਪਾ ਪਾ ਕੇ ਜਿਤਾਇਆ। ਕੀ ਪਾਰਟੀ ਜਿਹੜੀ ਆ, ਜਿਹੜੇ ਉਹਨਾਂ ਦੇ ਹਲਕੇ ਆਉਂਦੇ ਪੈਂਦੇ ਨੇ ਵਿੱਚ, ਉਹਨਾਂ 'ਚ ਜਾ ਕੇ ਵਿਚਰਦੀ ਆ, ਲੋਕਾਂ ਦੀਆਂ ਦਿੱਖ ਤਕਲੀਫਾਂ ਜਿਹੜੀਆਂ ਉਹ ਸੁਣਦੀ ਆ?
ਵੇਖੋ ਜੀ, ਸਾਡੀ ਜਿਹੜੀ ਪਾਰਟੀ ਆ ਪੂਰੇ ਇਕੱਲੇ ਖਡੂਰ ਸਾਹਿਬ ਹਲਕੇ 'ਚ ਨਹੀਂ, ਅੱਜ ਦੀ ਡੇਟ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਦਾ ਢਾਂਚਾ ਜਿਹੜਾ ਖੜਾ ਕਰ ਚੁੱਕੇ ਹਾਂ ਤੇ ਪੂਰੇ ਪੰਜਾਬ ਦੇ ਹਰ ਹਲਕੇ 'ਚ ਸਾਡੀ ਟੀਮ ਵਿਚਰਦੀ ਆ ਤੇ ਲੋਕਾਂ ਦੀ ਦੁੱਖ ਮੁਸ਼ਕਲਾਂ ਸੁਣਦੀ ਆ। ਜਿੱਥੇ ਸਾਨੂੰ ਲੋੜ ਪੈਂਦੀ ਸੰਘਰਸ਼ ਕਰਨ ਦੀ, ਕਿਸੇ ਅਫਸਰ ਨੂੰ ਮਿਲ ਕੇ ਗੱਲ ਕਰਨ ਦੀ, ਉਹ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਮਸਲਾ ਹੱਲ ਕਰਵਾਉਣ ਦੀ।
ਠੀਕ, ਓਕੇ, ਧੰਨਵਾਦ।